ਮਨਛਤ ਲਾ ਕੇ ਕੀਤੀਆਂ ਹੋਣੀਆਂ ਉਹਦੇ ਘਰ ਅਰਦਾਸ ਆਪੇ ਪੂਰਨ ਬਾਬਾ ਨਾਨਕ ਕਰਦਾ ਸਭ ਦੀਆਂ ਆਸਾਂ ਸਭ ਦੇ ਦਿਲਾਂ ਦੀਆਂ ਜਾਣਦਾ ਹੈ ਕਿਸੇ ਨੂੰ ਬੋਲਣ ਨਹੀਂ ਦਿੰਦਾ ਬਾਬਾ ਨਾਨਕ ਕਿਸੇ ਨੂੰ ਬੋਲਣਾ ਨਾ ਰੋਦਾ ਤੇਰਾ ਤੇਰਾ ਬੋਲਣ ਵਾਲਾ ਦੋਲਣ ਨਹੀਂ ਦਿੰਦਾ ਉਹ ਅੱਜ ਅਰਦਾਸ ਬੇਤੀ ਉਸ ਲੋਕਾਇਕ ਦੇ ਨਾਲ ਦੇ ਵਾਸਤੇ ਕੀਤੀ ਜਾ ਰਹੀ ਹੈ ਜਿਸ ਲੋਕਾਇਕ ਨੇ ਇਹ 17 ਬਾਂਗੀਆਂ ਨੇ ਉਹ 17 ਗਾਈਆਂ ਨੇ ਅੱਜ ਅੰਲਾਸ ਵਿੱਚ ਦੀ ਗੁਰਦੁਆਰਾ ਗੜੀਪੌਰ ਖਸਾ ਬਲਾਕ ਪਾਟੀ ਵਿਖੇ ਗ੍ਰੈਨੀਫਾਲ ਗਰੁੱਪਰ ਤੇ ਇਲਾਕੇ ਦੇ ਹੋਰ ਸਵਾਰਥੀ ਵੀਰਾਂ ਵੱਲੋਂ ਲੋਕ ਪ੍ਰਾਇਕ ਰਾਜਵੀਰ ਜਵੰਧਾ ਜਿਸੇ ਪਛਾਣੀ ਗਈ ਜਾਰੀ ਹੈ 103300 ਤਸਵੀਰਾਂ ਜ਼ਰੀਏ ਜਾਣਦੇ ਆ ਹੋਰ ਕੌਣ ਕੌਣ ਇਸ ਅਰਦਾਸ ਦੇ ਮੌਕੇ ਪਹੁੰਚਿਆ ਹੈ। ਲਗੀ ਕਹਿੰਦੇ ਨੇ ਇਲਾਕੇ ਦੇ ਸਮਾਜ ਸੇਵੀ ਬੀਬੀ ਤੇ ਦਲਵਿੰਦਰ ਸਿੰਘ ਪੈਨੀਪਾਲ ਆਉ ਕਲਵੰਤਨ ਆਉ ਕਲਵੰਤਨ। ਹੌਮੀ ਗਰਤਨ ਬੜੀਆ ਕਾਈ ਆਪਣਾ ਮਰਦ ਪਛਾਣਾ ਬੰਦ ਪਾਇਆ ਮੇਰੇ ਸਤਿਗੁਰੂ ਨੇ ਹੋਈ ਸਰਬਤਨਿਆਨ ਰਾਮ ਜਿਉ ਪਾਏ ਪਿੰਦ ਜਿਨ ਸਾਧਿਆ ਦਿੱਤਾ ਕਨੜ ਖਾੜਾ ਆਪਣੇ ਦਾਸ ਪੀਆ ਨਾਕ ਤਾ ਸਤ ਪੁਰਵਾਣਾ ਪੁਰਵਾ ਜੁਦੀਪਾਂ ਸੰਸਾਰੀ ਪੁਰਵਾ ਜੁਦੀਪੀ ਉਤੇ ਇਹ ਗਾਣੀ ਪਾਉ ਸਮੂਹ ਰੂਪਨ ਕਾਇ ਕਰ ਰਾਗੀਰ ਸਿੰਘ ਜੁਲੰਧਾ ਇਹਨਾਂ ਦੇ ਬੰਦ ਨੂੰ ਦੇ ਰਹੀ ਹੈ

ਇਦਾਂ ਨਾਮ ਗੁਰ ਪਾਉ ਸਰਪਾਉ ਮੈਂ ਬਜੂਰ ਸਨਮਾਨ ਮਾਤਾ ਜਾਰੀ ਆ ਰਹੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਹੜਾ ਵੀ ਬਿਦਵਾਰ ਗੜੀਪੁਰ ਸਾਹਿਬਾਂ ਦੀ ਗੁਰਬਾਣੀ ਦੀ ਰੱਤੀ ਰਾਣੀ ਦੀ ਸ੍ਰੀ ਸੁਖੀ ਸਾਹਿਬ ਜੀ ਦੇ ਜਨ ਸ੍ਰੀ ਅਖੰਡ ਪਾਰਸਾਹਿਬ ਕਰਵੰਦਾਇ ਗੁਰੂ ਘਰ ਨੂੰ ਬਖਸ਼ ਸਰਪਾਉ ਦਿੱਤਾ ਜਾਂਦਾ ਹੈ। ਗਵਾਹੀ ਚਿੱਤੋਂ ਖਸਾ ਗਵਾਹੀ ਮਨ ਦੀ। ਮਨਛਤ ਲਾ ਕੇ ਕੀਤੀਆਂ ਹੋਣੀਆਂ ਉਹਦੇ ਘਰ ਅਰਦਾਸ ਆਪੇ ਪੂਰਨ ਬਾਬਾ ਨਾਨਕ ਕਰਦਾ ਸਭ ਦੀਆਂ ਆਸਾਂ। ਇਹ ਸਤਨਾ ਨੇ ਉਸ ਨੌਜਵਾਨ ਲੋਕ ਗਾਇਕ ਰਾਜਵੀਰ ਜ਼ਵੰਦਾ ਦੀਆਂ ਗਾਇਆਂ ਹੋਈਆਂ। ਜਿਨ੍ਹਾਂ ਦੇ ਲਈ ਅੱਜ ਖੁੱਦ ਪੂਰਾ ਪੰਜਾਬ ਦੁਨੀਆ ਦੇਸ਼ ਦੁਨੀਆ ਦੇ ਵਿੱਚ ਅੱਜ ਉਹਨਾਂ ਦੀ ਸਿਹਤ ਯਾਗੀ ਦੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਸੋ ਅੱਜ ਬੈਨੀਪਾਲ ਗਰੁੱਪ ਤੇ ਹੋਰ ਇਲਾਕੇ ਦੇ ਸਮਾਜ ਸੇਵੀ ਵੀਰਾਂ ਵੱਲੋਂ ਅੱਜ ਉਸ ਲੋਕ ਗਾਇਕ ਦੇ ਲਈ ਉਸ ਦੀ ਸਿਹਤ ਯਾਗੀ ਦੇ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਜਿਸ ਦਾ ਬੀਤੇ ਦਿਨੀ ਪੰਜੌਰ ਲਾਗੇ ਇੱਕ ਸੜਕ ਹਾਦਸੇ ਦੇ ਵਿੱਚ ਭਿਆਨਕ ਅਕਸੀਡੈਂਟ ਹੋ ਗਿਆ ਸੀ ਤੇ ਉਹ 40s ਹਸਪੀਟਲ ਮੁਹਾਰੀ ਦੇ ਵਿੱਚ ਦਾਖਲ ਨੇ ਤੇ ਅੱਜ ਵੀ ਅਰਦਾਸ ਬੇਨਤੀ ਕੀਤੀ ਗਈ ਹੈ ਗੁਰਦੁਆਰਾ ਗੜੀਪੌਰ ਖਸਾ ਬਲਾਕ ਮਾਜਰੀ ਦੇ ਵਿੱਚ ਉਸੋ ਗੱਲਬਾਤ ਕਰਨੇ ਹੈ ਬੈਨਪਾਲ ਸਾਹਿਬ ਪੂਰਾ ਪੰਜਾਬ ਕੀ ਦੇਸ਼ ਦੁਨੀਆ ਦੇ ਵਿੱਚ ਅੱਜ ਰਾਜਵੀਰ ਜਵੰਦੇ ਦੀ ਸਿਹਤਯਾਬੀ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਵੀ ਅੱਜ ਪ੍ਰਾਰਥਨਾ ਕੀਤਾ ਗਿਆ ਸਰ ਸਾਹਿਬ ਹੈ ਜੀ ਫਤਿਹ ਸਤਨਾਮ ਜੀ ਤੁਸੀਂ ਭਾਈ ਆਏ ਆ ਬਹੁਤ ਧੰਨਵਾਦੀ ਅਸੀਂ ਤਾਂ ਅਰਦਾਸ ਗੜੀਪੌਰ ਖਸਾ ਹੁਣ ਅਰਦਾਸ ਮਰਤੀ ਨਹੀਂ ਜਾਂਦੀ ਅਰਦਾਸ ਸਾਡੀ ਜਰੂਰ ਸੁਣੂਗਾ ਜੀ ਠੀਕ ਹੋਊਗਾ ਜੀ ਉਹ ਮਤਲਬ ਉਸਨੇ ਚਲੋ ਸੱਟਾਂ ਵੱਜੀਆਂ ਉਹਨਾਂ ਦੇ ਚਲੋ ਅਰਦਾਸ ਸਾਰਾ ਕਰਦਾ ਜੀ ਬਾਹਰ ਬੈਠੇ ਵੀ ਐਨ ਆਰ ਆਈ ਭਾਈ ਵੀ ਕਰਦੇ ਜੀ ਅਸੀਂ ਵੀ ਅਰਦਾਸ ਅੱਜ ਇਨਸਾਨ ਦਾ ਪਾਠ ਕਰਾ ਕੇ ਅੱਜ ਅਰਦਾਸ ਕਰੀਏ ਚੜ੍ਹਦੀ ਕਲਾ ਤੋਂ ਮਾਣ ਨਾਲ ਤੇ ਜੇ ਆਪਾਂ ਗੱਲ ਕਰੀਏ ਉਸ ਲੋਕ ਗਾਇਕ ਦੀ ਤਾਂ ਉਸ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ ਕਦੇ ਸੁਣਿਆ ਹੈ ਉਹਨਾਂ ਦੇ ਗੀਤਾਂ ਕਿਉਂਕਿ ਲੱਚਰਤਾ ਤੋਂ ਬਹੁਤ ਦੂਰ ਗਾਇਕੀ ਆ ਉਹਨਾਂ ਦੀ ਨਹੀਂ ਬਹੁਤ ਪਿਆਰ ਦੇ ਮਾਂ-ਬਾਪ ਦੇ ਵੀ ਗਾਣੇ ਨਾਲ ਗਾਏ ਆ ਜੀ ਸੁਣਦੇ ਰਹਿੰਦੇ ਆ ਸੀ ਉਹਨਾਂ ਨੇ ਹੂੰ ਅਸੀਂ ਲੁਆਇਆ ਵੀ ਤਰਾ ਰਾਜੂ ਉਹਨਾਂ ਸ਼ਹਿਰ ਪਰ ਉਹਨਾਂ ਦੇ ਪ੍ਰੋਗਰਾਮ ਵਿੱਚ ਹੂੰ ਬਹੁਤ ਵਧੀਆ ਗਾਇਕਾ ਮਤਲਬ ਪ੍ਰਮਾਤਮਾ ਤੰਦਰੁਸਤੀ ਦੋ ਬਾਈ ਜੀ ਸਰਦਾਰੀ ਦੇ ਨਾਲ ਨਾਲ ਜਿਵੇਂ ਬਾਈ ਜੀ ਬੈਣੀਪਾਲ ਸਾਹਿਬ ਨੇ ਗੱਲ ਕੀਤੀ ਹੈ ਕਿ ਜੇਕਰ ਉਹਦਾ ਗੀਤ ਕੰਗਣੀ ਲੋਕਾਂ ਦੀ ਜ਼ੁਬਾਨ ਤੇ ਚੜਿਆ ਤਾਂ ਜੇ ਉਸ ਦਾ ਗੀਤ ਜੋਗੀ ਆ ਮਿੱਟੀ ਨਾ ਫਰੋਲ ਜੋਗੀ ਆ ਉਹ ਗਾਣਾ ਵੀ ਬਹੁਤ ਲੋਕਾਂ ਨੇ ਸੁਣਿਆ ਇਸ ਤੋਂ ਇਲਾਵਾ ਬਾਬਾ ਨਾਨਕ ਤੇ ਜਦੋਂ ਆਪਣੇ ਸ਼ਹੀਦੀ 15ਵੜਾ ਹੁੰਦਾ ਤਾਂ ਉਸ ਸਮੇਂ ਉਹਨਾਂ ਦਾ ਗਾਣਾ ਜੋ ਫਤਿਹ ਸਿੰਘ ਦੀ ਫਤਿਹ ਉਹ ਗਾਣਾ ਵੀ ਲੋਕਾਂ ਦੀ ਜ਼ਬਾਨ ਤੇ ਚੜਿਆ ਸਾਡੇ ਨਾਲ ਮਨਦੀਪ ਸਿੰਘ ਖਿਦਰਾਵਾਦ ਖਿਦਰਾਵਾਦ ਜੀ ਕਿਵੇਂ ਦੇਖਦੇ ਹੋ ਬੈਣੀਪਾਲ ਸਾਹਿਬ ਦਾ ਇਹ ਪ੍ਰਾਲਾ ਬੇਸ਼ੱਕ ਸਾਰੇ ਹੀ ਲੋਕ ਅੱਜ ਉਸ ਗਾਇਕ ਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਨੇ ਪਰ ਜਦੋਂ ਕਿਸੇ ਬੰਦੇ ਨੂੰ ਰੂਬਰੂ ਮਿਲੇ ਹੋ ਤਾਂ ਉਸ ਤੋਂ ਜ਼ਿਆਦਾ ਦਿਲ ਦੇ ਵਿੱਚ ਉੱਤਰਦਾ ਹੁੰਦਾ ਤੁਸੀਂ ਵੀ ਕਦੇ ਸਬੱਬੀ ਮੇਲ ਹੋਇਆ ਜਾਂ ਵੈਸੇ ਹੀ ਅੱਜ ਮਨ ਕੀਤਾ ਕਿ ਉਸ ਵਾਸਤੇ ਅਰਦਾਸਾਂ ਬੰਦ ਕੀਤੀ ਜਾਵੇ ਸਤਨਾਮ ਜੀ ਅਸੀਂ ਕਦੀ ਮੇਲੇ ਤਾਂ ਨਹੀਂ ਹੈਗੇ ਉਹਨੂੰ ਲੇਕਿਨ ਅਸੀਂ ਉਹਦੇ ਗਾਣੇ ਜ਼ਰੂਰ ਸੁਨੇ ਆ ਲੇਕਿ ਸਾਫ ਸੁਥਰੀ ਉਹਦੀ ਗਾਇਕੀ ਆ ਤੇ ਉਹਦੇ ਕਰਕੇ ਸਾਰਾ ਅੱਜ ਪੰਜਾਬ ਹੀ ਨਹੀਂ ਹਿੰਦੁਸਤਾਨ ਉਹਦਾ ਜਿਹੜਾ ਐਕਸੀਡੈਂਟ ਹੋਇਆ ਹੈ ਰੋਡ ਐਕਸੀਡੈਂਟ ਹੋਇਆ ਉਹਦੀਆਂ ਅਰਦਾਸਾਂ ਕਰ ਰਹੇ ਆ ਵੀ اے 사ਤਗੁਰ ਸਾਡੇ 베ਰ ਨੂੰ ਤੰਦਰੁਸਤੀ ਵਾਖੇ ਛੇਤੀ ਤੋਂ ਛੇਤੀ ਠੀਕਠਾ ਹੋ ਕੇ ਦੁਬਾਰਾ ਲੋਕਾਂ ਦੀ ਜਿਹੜੀ ਸੇਵਾ ਹੈ ਗਾਇਕੀ ਦੇ ਰੂਪ ਵਿੱਚ ਸੇਵਾ ਹੈ ਜਿਹੜੀ ਕਰਦਾ ਹੈ ਉਹ ਕਰਨੀ ਸ਼ੁਰੂ ਕਰੇ ਅੱਜ ਸਾਡੇ ਇਲਾਕੇ ਨੇ ਸਾਡੇ ਬੈਨੀਪਾਲ ਗਰੁੱਪ ਤੇ ਵੀ ਦਲਵਿੰਦਰ ਸਿੰਘ ਜੀ ਜਿਹਨਾਂ ਨੇ ਉਹਨਾਂ ਦੇ ਸਾਰੇ ਗਰੁੱਪ ਨੇ ਅੱਜ ਉਹਨਾਂ ਦੀ ਸਿਹਤ ਵਾਸਤੇ ਅਰਦਾਸ ਕੀਤੀ ਹੈ ਅਰਦਾਸ ਜਿਹੜੀ ਸੰਗਤ ਦੇ ਰੂਪ ਵਿੱਚ ਅਰਦਾਸ ਹੁੰਦੀ ਆ ਉਹ ਕਦੀ ਬਿਰਥੀ ਨਹੀਂ ਜਾਂਦੀ ਉਹ ਜ਼ਰੂਰ ਸਾਹੀ ਹੁੰਦੀ ਆ ਸੋ ਅਸੀਂ ਇਹ ਸਾਰੇ ਇਲਾਕੇ ਨੇ ਆਠੀ ਸਿੰਘ ਤੋਂ ਅਰਦਾਸ ਕਰਵਾਈ ਆ ਸੁਖਨੀ ਸਾਹਿਬ ਦਾ ਪਾਠ ਹੋਇਆ ਉਹ ਤੋਂ ਬਾਅਦ ਅਰਦਾਸ ਹੋਈ ਹੈ ਕੇ ਸਤਕੌਰ ਸਾਡੇ ਵੀਰ ਨੂੰ ਲੋਕ ਗਾਇਕ ਜਿਹੜਾ ਸਾਫ਼ ਸੋਥੀ ਗਾਇਕੀ ਵਾਲਾ ਰਾਜਵੀਰ ਚੁੰਦਾ ਹੈ ਉਹਦੀ ਤੰਦਰੁਸਤੀ ਸੋ ਇੱਥੇ ਇੱਕ ਵੱਡਾ ਸਵਾਲ ਹੈ ਬੇਸ਼ੱਕ ਚਲੋ ਲੋਕਾਂ ਦੇ ਵਿੱਚ ਇੱਕ ਚਰਚਾ ਹੈ ਕਿ ਅੱਜ ਇੱਕ ਲੋਕ ਗਾਇਕ ਜਿਹੜਾ ਲੋਕਾਂ ਦੇ ਵਿੱਚ ਜਾਣੇ ਜਾਣਿਆ ਪਹਿਚਾਣਿਆ ਚਿਹਰਾ ਏ ਜੇ ਅਗਰ ਉਸ ਦਾ ਐਕਸੀਡੈਂਟ ਹੁੰਦਾ ਤਾਂ ਲੋਕਾਂ ਦੀ ਨਿਗਾਹ ਦੇ ਵਿੱਚ ਉਸ ਦਾ ਐਕਸੀਡੈਂਟ ਚੜਦਾ ਕਿਉਂਕਿ ਦੁਆਵਾਂ ਉਸ ਲੋਕ ਗਾਇਕ ਲਈ ਕੀਤੀਆਂ ਜਾ ਰਹੀਆਂ ਨੇ ਜੋ ਚਰਚਿਤ ਚਿਹਰਾ ਏ ਪਰ ਆਮ ਵੇਖਿਆ ਜਾਂਦਾ ਕਿ ਹਾਸੇ ਕੱਲੇ ਕਲਾਕਾਰਾਂ ਨਾਲ ਨਹੀਂ ਆਮ ਇਨਸਾਨਾਂ ਨਾਲ ਵੀ ਹੁੰਦੇ ਨੇ ਕਾਰਨ ਬਣਦੇ ਨੇ ਸੜਕਾਂ ਤੇ ਬੇਸਹਾਰਾ ਪਸ਼ੂ ਕਾਕਾ ਜੀ ਕਿਵੇਂ ਦੇਖਦੇ ਹੋ ਕਿ ਜਿਹੜੇ ਬੇਸਹਾਰਾ ਪਸ਼ੂ ਸੜਕਾਂ ਤੇ ਘੁੰਮਦੇ ਨੇ ਹਾਦਸਿਆਂ ਦਾ ਕਾਰਨ ਬਣਦੇ ਨੇ ਇਕੱਲੇ ਰਾਜਵੀਰ ਜਵੰਦੇ ਦਾ ਦੇ ਨਾਲ ਹਾਦਸਾ ਨਹੀਂ ਵਾਪਰਦਾ ਲੋਕਾਂ ਨਾਲ ਆਮ ਲੋਕਾਂ ਨਾਲ ਵੀ ਵਾਪਰਦਾ ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਦੇ ਕਿ ਕਿ ਗਊ ਸੈਸ ਵੀ ਲਗਾਉਣੀ ਆ ਤੇ ਕਈ ਚੀਜ਼ਾਂ ਦੇ ਉੱਪਰ ਗਊ ਸੈਸ ਉਹਨਾਂ ਨੇ ਲਗਾਇਆ ਹੋਇਆ ਸਰਕਾਰਾਂ ਨੂੰ ਚਾਹੀਦਾ ਕਿ ਵੀ ਜਿਹੜੇ ਇਹ ਆਵਾਰਾ ਪਸ਼ੂ ਹੈਗੇ ਆ ਪਿੰਡਾਂ ਦੇ ਵਿੱਚ ਇੱਕ ਇੱਕ ਬਲਾਕ ਦੇ ਵਿੱਚ ਘਟੋ ਘਟੇ ਇੱਕ ਇੱਕ ਜਿਹੜੀ ਗਊਸ਼ਾਲਾ ਹੈਗੀ ਆ ਜਿਵੇਂ ਗੋਚਰ ਖੁੱਲੀ ਹੋਈ ਹੈ ਜਾਂ ਇਦਾਂ ਉਹ ਗਊਸ਼ਾਲਾ ਦਾ ਇਹ ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹ ਬੇਜਵਾਨ ਪਸ਼ੂ ਹੈਗੇ ਆ ਕਸੂਰੀ ਉਹਨਾਂ ਦਾ ਵੀ ਨਹੀਂ ਹੈਗਾ ਸਾਡੇ ਵਿੱਚੋਂ ਹੀ ਇਹ ਛੱਡੇ ਜਾਂਦੇ ਆ ਪਹਿਲਾਂ ਇਹਨਾਂ ਤੋਂ ਕੰਮ ਲੀ ਲਿਆ ਜਾਂਦਾ ਜਾਂ ਦੁੱਧ ਲੀ ਲਿਆ ਜਾਂਦਾ ਜਦੋਂ ਇਹ ਬਿਮਾਰ ਜਾਂ ਫੱਟੜ ਹੋ ਜਾਂਦੇ ਆ ਜਾਂ ਵਿਚਾਰੇ ਕਾਸੀ ਜੋਗੇ ਰਹਿੰਦੇ ਨਹੀਂ ਤਾਂ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈਗਾ ਤੇ ਕਿਤਨਾ ਕਿਤੇ ਸਾਡਾ ਸਮਾਜ ਵੀ ਸਾਨੂੰ ਇਹ ਇੱਕ ਜਾਗਰੂਕਤਾ ਦੀ ਜ਼ਰੂਰਤ ਹੈ ਵੀ 10 ਪਿੰਡਾਂ ਦੇ ਪੱਤਰ ਦੇ ਉੱਪਰ ਜਾਂ ਇੱਕ ਬਲਾਕ ਦੇ ਵਿੱਚ ਆਪਸੀ ਪਰਾਲਾ ਪੰਚਾਇਤਾਂ ਨੂੰ ਵੀ ਕਰਕੇ ਇਹਨਾਂ ਦੀ ਰੋਕਥਾਮ ਕਰਨੀ ਚਾਹੀਦੀ ਹੈ ਕਿਉਂਕਿ ਘਰ ਘਰ ਕਰ ਸੱਥਰ ਇਹਨਾਂ ਦੇ ਕਰਕੇ ਕਈ ਥੋਂ ਬਹੁਤ ਜਗ੍ਹਾ ਵਿਛੇ ਹੋਏ ਆ ਮੈਂ ਇਹ ਕਹਿਣਾ ਚਾਹੁੰਦਾ ਇਹ ਬੇਜਮਾਨ ਹੈ ਇਹਨਾਂ ਨੂੰ ਵੀ ਸਮਝ ਨਹੀਂ ਲੱਗਦੀ ਹੈਗੀ ਜਦੋਂ ਸੜਕਾਂ ਤੇ ਆ ਜਾਂਦੇ ਆ ਇੱਕ ਭਰਾ ਐਵੇਂ ਹੁੰਨੇ ਆ ਤੇ ਛੱਟਕ ਛੱਟ ਹੋ ਜਾਂਦੀ ਹੈ ਅਸੀਂ ਤਾਂ ਆਪਣਾ ਇਲਾਜ ਫੇਰ ਵੀ ਕਿਤੇ ਨਾ ਕਿਤੇ ਕਰਵਾ ਲੈਣੀ ਨਾ ਤੇ ਇਲਾਜ ਫੇਰ ਹੋਊਗੀ ਫੇਰ ਵੀ ਨਹੀਂ ਹੋਊਗਾ ਤੇ ਇਸ ਕਰਕੇ ਵੀ ਇੱਕ ਪੱਖ ਦੇਖਣ ਦੀ ਜ਼ਰੂਰਤ ਨਹੀਂ ਸਾਰੇ ਪੱਖਾਂ ਨੂੰ ਦੇਖਣ ਦੀ ਜ਼ਰੂਰਤ ਹੈ ਜਿਵੇਂ ਹੁਣ ਰਾਜਵੀਰ ਜਵੰਦਾ ਸਾਡਾ ਭਰਾ ਵੈਂਟੀਲੇਟਰ ਦੇ ਉੱਪਰ ਹੈਗਾ 8 ਦਿਨ ਹੋ ਚੁੱਕੇ ਆ ਤੇ ਸਿਹਤ ਯਾਬੀ ਵੱਲ ਵੱਧ ਰਿਹਾ ਅਸੀਂ ਇਸ ਮੌਕੇ ਦੇਖੋ ਜਿਹੜੀਆਂ ਸਰਕਾਰਾਂ ਹੈਗੀਆਂ ਜਦੋਂ ਕੋਈ ਵੱਡਾ ਹਾਦਸਾ ਹੁੰਦਾ ਫਿਰ ਜਾਗ ਜੀ ਮੈਂ ਇਹ ਫਿਰ ਕਹਿਣਾ ਚਾਹੁੰਦਾ ਕਿ ਵੀ ਸਰਕਾਰਾਂ ਨੂੰ ਦੀ ਵੀ ਛੱਡ ਕੇ ਆਪਣੇ ਪੱਧਰ ਦੇ ਉੱਪਰ ਇਹਨਾਂ ਦੀ ਰੋਕਥਾਮ ਕਰਨ ਦੇ ਲਈ ਸਾਨੂੰ ਖੁਦ ਇਹ ਕਿਸੇ ਨਾ ਕਿਸੇ ਇਹਨਾਂ ਦੀ ਚਾਰਗਾ ਬਣਾਉਣੀ ਪੈਣੀ ਹੈ ਬੰਨਣੇ ਪੈਣੇ ਆ ਇਹ ਤਾਂ ਇਹ ਜਿਹੜੇ ਸਾਡੇ ਹੀਰੇ ਵਰਗੇ ਨੌਜਵਾਨ ਹੈ ਜਵੰਧੇ ਵਰਗੇ ਇਹਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਦੀ ਸੋ ਇੱਥੇ ਇੱਕ ਹੋਰ ਨਾਲ ਦੀ ਨਾਲ ਆਪਾਂ ਗੱਲ ਕਰ ਲੈਨੇ ਆ ਪੱਤਰਕਾਰਤਾ ਨੂੰ ਲੈ ਕੇ ਵੀ ਇੱਥੇ ਵੱਡੇ ਸਵਾਲ ਉੱਠ ਰਹੇ ਨੇ ਲੋਗਾ ਇੱਕ ਰਾਜਵੀਰ ਜਵੰਦਾ ਜਦੋਂ ਉਹ ਦੇ ਵੈਂਟੀਲੇਟਰ ਤੇ ਨੇ ਜਾ ਕੇ ਲਓ ਹਸਪਤਾਲ ਦੇ ਵਿੱਚ ਦਾਖਲ ਨੇ ਬਹੁਤ ਸਾਰੇ ਚੈਨਲ ਨੇ ਜਿਹੜੇ ਉਸ ਦੀਆਂ ਖਬਰਾਂ ਦਿਖਾਉਣ ਦੇ ਇਛੁਕ ਨੇ ਅਸੀਂ ਸੋਸ਼ਲ ਮੀਡੀਆ ਜ਼ਰੀਏ ਕੁਝ ਪੋਸਟਾਂ ਇਹੋ ਜਿਹੀਆਂ ਵੀ ਵੇਖੀਆਂ ਨੇ ਕਿ ਲੋਕਾਂ ਨੇ ਇੱਕ ਦੋ ਯਾਰ ਦੋਸਤਾਂ ਨੇ ਸਾਂਝੀਆਂ ਕੀਤੀਆਂ ਨੇ ਕਿਸੇ ਦਾ ਕਿਸੇ ਪੱਤਰਕਾਰ ਨਾਲ ਜਾਂ ਕਿਸੇ ਨਾ ਕਿਸੇ ਡਾਕਟਰ ਦੇ ਨਾਲ ਉਹ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਵੀ ਆਈਆਂ ਨੇ ਲੋਕਾਂ ਨੇ ਕਈ ਪੱਤਰਕਾਰਾਂ ਨੇ ਕਿਹਾ ਕਿ ਜਦੋਂ ਟਪਕ ਗਿਆ ਤਾਂ ਸਾਨੂੰ ਦੱਸਿਓ ਅਸੀਂ ਖਬਰ ਪਹਿਲਾਂ ਚਲਾਉਣੀ ਹੈ ਸੋ ਮੇਰਾ ਇਸ ਇਹ ਦੋ ਕ ਸ਼ਬਦ ਕਰਦਾ ਮਤਲਬ ਇਹ ਆ ਅਰਦਾਸਾਂ ਅਸੀਂ ਵੀ ਕਰਦੇ ਆ ਪੱਤਰਕਾਰ ਵੀ ਕਰਦੇ ਨੇ ਸਮਾਜ ਸੇਵੀ ਕਰਦੇ ਨੇ ਬੈਣੀਪਾਲ ਵਰਗੇ ਤੇ ਜਗਤਾਰ ਸਿੱਧੂ ਵਰਗੇ ਮਨਦੀਪ ਸਿੰਘ ਜੀ ਉਹਨਾਂ ਵਰਗੇ ਨੌਜਵਾਨ ਸਾਰੇ ਅਰਦਾਸਾਂ ਬੇਨਤੀਆਂ ਕਰਦੇ ਨੇ ਇਹੋ ਜੇ ਤਾਂ ਕਿਸੇ ਦੀ ਕਿਸੇ ਪੁੱਤ ਵਾਸਤੇ ਸ਼ਬਦ ਅਸੀਂ ਨਹੀਂ ਵਰਤ ਸਕਦੇ ਫਿਲਹਾਲ ਪੱਤਰਕਾਰਤਾ ਨੂੰ ਲੈ ਕੇ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿ ਜੋ ਬਲੇਟਨ ਡਾਕਟਰਾਂ ਵੱਲੋਂ ਜਾਰੀ ਕੀਤਾ ਗਿਆ ਉਸ ਦੇ ਟੋਪ ਸੰਬੰਧ ਦੇ ਵਿੱਚ ਜਿਹੜੀਆਂ ਖਬਰਾਂ ਨੇ ਰਾਜਵੀਰ ਜਵੰਦਾ ਦੇ ਸੰਬੰਧਤ ਉਹ ਲੋਕਾਂ ਦੇ ਸਾਹਮਣੇ ਪ੍ਰਕਾਸ਼ਿਤ ਕੀਤੀਆਂ ਜਾਂ ਤਾਂ ਜੋ ਜੋ ਸਹੀ ਖਬਰ ਹੈ ਕੋਈ ਕੁਛ ਕਹਿੰਦਾ ਕਿ ਹਾਲੇ ਉਹ ਗਬੀਰ ਜੱਕ ਹਾਲੇ ਗਬੀਰ ਹੈ ਕੋਈ ਕੁਛ ਤੇ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਪਤਾ ਹੈ ਜਾਂ ਰੱਬ ਜਾਣਦਾ ਹੈ ਕਿ ਹਾਲਾਤ ਕੀ ਨੇ ਜੇ ਕਦਾ ਅਛਰ ਸਿੰਘ ਕੰਸਾਲਾ ਜੀ ਨੇ ਕਿਵੇਂ ਦੇਖਦੇ ਹੋ ਜਿਹੜੀ ਗੱਲ ਮੈਂ ਕੀਤੀ ਹੈ ਕਿ ਪੱਤਰਕਾਰ ਤਾਂ ਕਿਤੇ ਨਾ ਕਿਤੇ ਅ ਅਲਝੇਵੇਂ ਚ ਲੋਕਾਂ ਨੂੰ ਪਾ ਰਹੀ ਹੈ ਤੇ ਵਾਰਨਿੰਗ ਮੈਂ ਤੁਸੀ ਦੱਸੇ ਦਿਆ ਤੁਹਾਨੂੰ ਕਿਵੇਂ ਦੇਖਦੇ ਹੋ ਇਸ ਪੱਤਰਕਾਰਤਾਂ ਨੂੰ ਦੇਖੋ ਜੀ ਪੱਤਰਕਾਰਾਂ ਨੂੰ ਚਾਹੀਦਾ ਇਹ ਸਮਾਜ ਦਾ ਇੱਕ ਬੜਾ ਅ ਵਿਸ਼ੇਸ਼ ਅੰਗ ਹੈ ਪ੍ਰੈਸ ਹੈ ਜਿਹੜੀ ਉਹਨਾਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਲੋਕਾਂ ਦੇ ਮੁੱਦੇ ਚੱਕਣੇ ਚਾਹੀਦੇ ਹੈ ਇਹ ਜਿਹੇ ਮਤਲਬ ਸ਼ਬਦ ਨਹੀਂ ਯੂਜ਼ ਕਰਨੇ ਚਾਹੀਦੇ ਜੋ ਕਿਸੇ ਨੂੰ ਠੇਸ ਪਹੁੰਚਾਉਂਦੇ ਹੋਣ ਜਾਂ ਜੋ ਮਤਲਬ ਮੌਤਾਂ ਤੇ ਕਿਸੇ ਦੀ ਮੌਤ ਤੇ ਮਤਲਬ ਆਪਣੇ ਵਿਊਆਂ ਲਈ ਜਾਂ ਆਪਣੇ ਕਿਸੇ ਵੀ ਨਿੱਜੀ ਹਿੱਤ ਲਈ ਐਦਾਂ ਦੇ ਵਿਚਾਰ ਕਰਦੇ ਆ ਸੋ ਉਹਨਾਂ ਨੂੰ ਚਾਹੀਦਾ ਵੀ ਸਮਾਜ ਲਈ ਚੰਗੀ ਸੇਧ ਦੇਣ ਚੰਗੇ ਇਹ ਸੋਚਨ ਚੰਗੇ ਹੀ ਅੱਗੇ ਫਲਾਉਣ ਕੋਈ ਅਫਵਾਹਾਂ ਵੱਲ ਮਤਲਬ ਅਜਿਹਾ ਕਿ ਸੋਸ਼ਲ ਮੀਡੀਆ ਤੇ ਵੀ ਗੱਲ ਕੋਈ ਹੋਰ ਹੁੰਦੀ ਹੈ ਤੇ ਬਣ ਜਾਂਦੀ ਹੋਰ ਸੋ ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੇ ਇਹੋ ਜਿਹੇ ਪੱਤਰਕਾਰ ਆ ਜਾਂ ਸੋਸ਼ਲ ਮੀਡੀਆ ਤੇ ਵਾਹ ਫਲਾਉਨੇ ਉਹਨਾਂ ਵੱਲ ਧਿਆਨ ਨਾ ਦੇਣ ਉਹਨਾਂ ਨੂੰ ਰਿਸਪਾਂਸ ਨਾ ਦੇਣ ਜੋ ਆਥੈਂਟਿਕ ਮੀਡੀਆ ਹੈ ਉਹਨਾਂ ਵੱਲ ਜ਼ਰੂਰ ਧਿਆਨ ਦੇ ਸੋ ਗੁਰਦੁਆਰਾ ਗੜੀਪੌਰ ਖਾਸਾ ਬਲਾਕ ਮਾਦਰੀ ਤੋਂ ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਜਿੱਥੇ ਅੱਜ ਇਲਾਕੇ ਦੇ ਸਮਾਜ ਸੇਵੀ ਵੀਰ ਤੇ ਖਾਸ ਕਰ ਬੈਨੀਪਲ ਗਰੁੱਪ ਤੇ ਮਨਦੀਪ ਸਿੰਘ ਜਗਤਾਰ ਸਿੰਘ ਰਣਜੀਤ ਸਿੰਘ ਕਾਕਾ ਮਾਸਲ ਹੋਰ ਜਿਨ੍ਹਾਂ ਦੇ ਪਰਮਾਤਮਾ ਦਾ ਜਾਣਦਾ ਤੇ ਸਾਡੇ ਸੀਨੀਅਰ ਪੱਤਰਕਾਰ ਦਿਲਵਰ ਖੈਰਪਰੀ ਜੀ ਉਹ ਵੀ ਮੌਜੂਦ ਨੇ ਤੇ ਅਸੀਂ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਤੁਸੀਂ ਵੀ ਉਸ ਲੋਕਾਇਕ ਦੇ ਲਈ ਜਰੂਰ ਅਰਦਾਸ ਬੇਨਤੀ ਕਰਿਓ ਕਿ ਛੇਤੀ ਉਸ ਵਿਸ਼ੇਤ ਤੰਦਰੁਸਤ ਹੋਵੇ ਤੇ ਆਪਣੇ ਪਰਿਵਾਰ ਦੇ ਵਿੱਚ ਆਵੇ ਆਫਾ ਵहां ਤੋਂ ਜਰੂਰ ਬਚਿਓ ਧੰਨਵਾਦ